ਗੁਰੂ ਪੰਥ ਖਾਲਸਾ ਜੀਓ, ਫਤਿਹ ਦੀ ਸਾਂਝ ਫਤਿਹ ਦੇ ਨਾਲ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 1 ਵੈਸਾਖ ਹੈ ਅਤੇ ਖਾਲਸਾ ਸਥਾਪਨਾ ਦਿਵਸ ਹੈ। ਆਓ ਵੈਸਾਖੀ ਅਤੇ ਖਾਲਸਾ ਸਥਾਪਨਾ ਦਿਵਸ ਦੇ ਉੱਤੇ ਸੰਖੇਪ ਜਿਹੀ ਇਤਿਹਾਸ ਉੱਤੇ ਝਾਤ ਮਾਰਦੇ ਹਾਂ। ਆਖਿਰਕਾਰ ਵੈਸਾਖੀ ਜਾਂ ਫਿਰ ਖਾਲਸਾ ਸਥਾਪਨਾ ਦਿਵਸ, ਦੋਨਾਂ ਦੇ ਵਿੱਚ ਕੀ ਫਰਕ ਹੈ? ਵੈਸਾਖੀ ਦਾ ਤਿਉਹਾਰ ਭਾਰਤੀ ਇਤਿਹਾਸ ਦੇ ਵਿੱਚ ਵਿਸ਼ੇਸ਼ ਮਹੱਤਵ ਰੱਖਦਾ ਹੈ। ਵਿਸ਼ੇਸ਼ ਕਰਕੇ ਸਿੱਖ ਇਤਿਹਾਸ ਦੇ ਵਿੱਚ ਇਸ ਦਿਨ ਨੂੰ ਖਾਲਸੇ ਦੇ ਜਨਮ ਦਿਹਾੜੇ ਵਜੋਂ ਮਨਾਇਆ ਜਾਂਦਾ ਹੈ। 1699 ਦੀ ਵਿਸਾਖੀ ਨੂੰ ਅਨੰਦਪੁਰ ਸਾਹਿਬ ਦੇ ਵਿੱਚ ਦਸਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਇਸ ਲਈ ਸਮੂਹ ਸਿੱਖ ਭਾਈਚਾਰਾ ਇਸ ਦਿਨ ਨੂੰ ਖਾਲਸੇ ਦੇ ਜਨਮ ਦਿਵਸ ਵਜੋਂ ਮਨਾਉਂਦਾ ਹੈ। ਇਸ ਦਿਨ ਨੂੰ ਵੈਸਾਖ ਦੇ ਮਹੀਨੇ ਦੇ ਪਹਿਲੇ ਦਿਨ ਵਜੋਂ ਵੀ ਮਨਾਇਆ ਜਾਂਦਾ ਹੈ। ਇਹ ਹਰ ਸਾਲ 13 ਅਪ੍ਰੈਲ ਨੂੰ ਮਨਾਈ ਜਾਂਦੀ ਹੈ। ਜੇਕਰ ਤਿੱਥਾਂ ਤਰੀਕਾਂ ਦੇ ਦਿਨ ਬਦਲ ਜਾਣ ਤਾਂ ਫਿਰ ਕਈ ਵਾਰ 14 ਤਰੀਕ ਨੂੰ ਵੀ ਮਨਾਈ ਜਾਂਦੀ ਹੈ। ਆਮ ਤੌਰ ਤੇ ਇਹ ਤਿਉਹਾਰ ਹਾੜੀ ਦੀ ਫਸਲ ਪੱਕਣ ਦੀ ਖੁਸ਼ੀ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਨੂੰ ਕਿਸਾਨਾਂ ਦਾ ਮੇਲਾ ਵੀ ਕਿਹਾ ਜਾਂਦਾ ਹੈ। ਇਸ ਦੇ ਲਈ ਕਈ ਥਾਵਾਂ ਤੇ ਭਾਰੀ ਮੇਲੇ ਲੱਗਦੇ ਨੇ ਅਤੇ ਕਈ ਗੁਰਦੁਆਰਿਆਂ ਦੇ ਵਿੱਚ ਧਾਰਮਿਕ ਸਮਾਗਮ ਵੀ ਕਰਾਏ ਜਾਂਦੇ ਨੇ। ਹੁਣ ਸਵਾਲ ਇੱਥੇ ਇਹ ਉੱਠਦਾ ਹੈ ਕਿ ਵਿਸਾਖੀ ਦਾ ਮੇਲਾ ਹੈ ਜਾਂ ਫਿਰ ਖਾਲਸਾ ਸਥਾਪਨਾ ਦਿਵਸ? ਆਓ ਝਾਤ ਮਾਰਦੇ ਹਾਂ ਥੋੜ੍ਹਾ ਜਿਹਾ ਪਿੱਛੇ ਇਤਿਹਾਸ ਦੇ ਉੱਤੇ। 1699 ਦੇ ਵਿੱਚ ਵਿਸਾਖੀ ਵਾਲੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਇੱਕ ਮਹਾਨ ਸਭਾ ਬੁਲਾਈ ਸੀ। ਇਸ ਸਭਾ ਦੇ ਵਿੱਚ ਵੱਖ-ਵੱਖ ਥਾਵਾਂ ਤੇ ਲਗਭਗ 80,000 ਸਿੱਖ ਇਕੱਠੇ ਹੋਏ ਸਨ, ਜਿਸ ਦੇ ਵਿੱਚ ਬੱਚੇ, ਬਜ਼ੁਰਗ, ਨੌਜਵਾਨ ਵੀ ਆਦਿ ਸ਼ਾਮਲ ਸਨ। ਜਦੋਂ ਸਭਾ ਸ਼ੁਰੂ ਹੁੰਦੀ ਹੈ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਮਿਆਨ ਵਿੱਚੋਂ ਤਲਵਾਰ ਕੱਢਦੇ ਹੋਏ ਲਲਕਾਰ ਕੇ ਕਿਹਾ ਸੀ ਕਿ ਹੈ ਕੋਈ ਅਜਿਹਾ ਸਿੱਖ ਜੋ ਧਰਮ ਦੇ ਲਈ ਆਪਣੇ ਪ੍ਰਾਣਾਂ ਦੀ ਬਲੀਦਾਨ ਦੇਵੇ? ਜਦੋਂ ਇੰਨੀ ਆਵਾਜ਼ ਪੂਰੀ ਸਭਾ ਦੇ ਵਿੱਚ ਗੂੰਜੀ ਤਾਂ ਇਹ ਸਭ ਸੁਣ ਕੇ ਸ਼ਾਂਤ ਹੋ ਗਈ। ਇੱਕਦਮ ਸਨਾਟਾ ਛਾ ਗਿਆ। ਫਿਰ ਹੌਲੀ-ਹੌਲੀ ਗੁਰੂ ਦੇ ਪਿਆਰੇ, ਗੁਰੂ ਦੇ ਲਾਡਲੇ, ਜੋ ਬਲੀਦਾਨ ਦੇਣ ਲਈ ਆਪਣੇ ਆਪ ਨੂੰ ਗੁਰੂ ਨੂੰ ਸਮਰਪਿਤ ਹੋਏ, ਪੰਜ ਸਿੱਖ ਵਾਰੋ-ਵਾਰੀ ਉੱਠੇ ਅਤੇ ਉਹਨਾਂ ਨੇ ਗੁਰੂ ਸਾਹਿਬ ਨੂੰ ਆਪਣਾ ਆਪ ਸੌਂਪ ਦਿੱਤਾ। ਗੁਰੂ ਸਾਹਿਬ ਨੇ ਉਹਨਾਂ ਪੰਜਾਂ ਸਿੰਘਾਂ ਨੂੰ ਅੰਮ੍ਰਿਤ ਛਕਾ ਕੇ ਪੰਜ ਪਿਆਰਿਆਂ ਦੀ ਪਦਵੀ ਦਿੱਤੀ ਅਤੇ ਬਾਅਦ ਵਿੱਚ ਉਹਨਾਂ ਪਾਸੋਂ ਆਪ ਵੀ ਅੰਮ੍ਰਿਤ ਛਕਿਆ।
ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਖਾਲਸੇ ਦੀ ਸਥਾਪਨਾ ਕਰਕੇ ਗੁਰੂ ਸਾਹਿਬ ਨੇ ਇੱਕ ਨਵਾਂ ਪੰਥ ਸਿਰਜਿਆ ਅਤੇ ਜਾਤ ਪਾਤ, ਰੰਗ, ਭੇਦ ਭਾਵ ਆਦਿ ਦੇ ਵਿਤਕਰੇ ਨੂੰ ਖਤਮ ਕਰ ਦਿੱਤਾ। ਜਦੋਂ ਇਹਨਾਂ ਸਿੰਘਾਂ ਨੂੰ ਅੰਮ੍ਰਿਤ ਛਕਾ ਦਿੱਤਾ ਤਾਂ ਗੁਰੂ ਸਾਹਿਬ ਨੇ ਬੜੇ ਹੀ ਦ੍ਰਿੜਤਾ ਦੇ ਨਾਲ ਕਿਹਾ ਕਿ ਜੋ ਅੰਮ੍ਰਿਤ ਛਕੇਗਾ ਅਤੇ ਉਹ ਆਪਣੇ ਨਾਂ ਦੇ ਪਿੱਛੇ ਸਿੰਘ ਅਤੇ ਔਰਤਾਂ ਦੇ ਨਾਂ ਪਿੱਛੇ ਕੌਰ ਲਗਾਏਗਾ ਅਤੇ ਇਹ ਹੁਕਮ ਕੀਤਾ। ਅੰਮ੍ਰਿਤ ਛਕਾਉਣ ਤੋਂ ਬਾਅਦ ਉਹਨਾਂ ਦੀ ਇੱਕ ਰਹਿਤ ਵੀ ਰੱਖੀ ਗਈ, ਜਿਸ ਦੇ ਵਿੱਚ ਕੇਸ, ਕੰਘਾ, ਕੜਾ, ਕਿਰਪਾਨ ਅਤੇ ਕਛਹਿਰਾ ਹਰ ਸਿੱਖ ਦੀ ਪੋਸ਼ਾਕ ਦਾ ਜ਼ਰੂਰੀ ਹਿੱਸਾ ਵੀ ਬਣਾਇਆ ਗਿਆ ਅਤੇ ਇਹ ਹੁਣ ਪ੍ਰਚਲਿਤ ਵੀ ਹੈ ਅਤੇ ਗੁਰੂ ਦਾ ਹੁਕਮ ਵੀ ਹੈ। ਤਾਂ ਉੱਥੇ ਹੀ ਗੁਰੂ ਸਾਹਿਬ ਨੇ ਕਿਹਾ ਸੀ ਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਮੈਨੂੰ ਹਰ ਉਸ ਗੁਰੂ ਦੇ ਪਿਆਰੇ ਦੀ ਰਹਿਤ ਚੰਗੀ ਲੱਗਦੀ ਹੈ ਜੋ ਪੰਜਾਂ ਬਾਣੀਆਂ ਦਾ ਧਾਰਨੀ ਹੈ ਅਤੇ ਸਿੱਖੀ ਸਰੂਪ ਦੇ ਵਿੱਚ ਹੈ। ਵੈਸਾਖੀ ਵਾਲੇ ਦਿਨ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਬਹੁਤ ਭਾਰੀ ਧਾਰਮਿਕ ਇਕੱਠ ਹੁੰਦਾ ਹੈ। ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਵੈਸਾਖੀ ਵਾਲੇ ਦਿਨ ਧਾਰਮਿਕ ਮੇਲਾ ਲੱਗਦਾ ਹੈ। ਹੋਰ ਵੀ ਬਹੁਤ ਸਾਰੇ ਥਾਵਾਂ ਤੇ ਵੈਸਾਖੀ ਵਾਲੇ ਦਿਨ ਧਾਰਮਿਕ ਮੇਲੇ ਲੱਗਦੇ ਨੇ, ਹਰ ਦੀਵਾਨ ਲੱਗਦੇ ਨੇ, ਸਰੋਵਰਾਂ ਦੇ ਵਿੱਚ ਸੰਗਤਾਂ ਆ ਕੇ ਇਸ਼ਨਾਨ ਕਰਦੀਆਂ ਨੇ। ਵੈਸਾਖੀ ਤੇ ਦੀਵਾਲੀ ਨੂੰ ਹੀ ਅਕਾਲ ਤਖਤ ਸਾਹਿਬ ਅਤੇ ਅੰਮ੍ਰਿਤਸਰ ਵਿਖੇ ਸਰਬੱਤ ਦੇ ਖਾਲਸੇ ਦੀਆਂ ਬੈਠਕਾਂ ਵੀ ਹੁੰਦੀਆਂ ਨੇ। ਵੈਸਾਖੀ ਵਾਲੇ ਦਿਨ ਹੀ ਸਾਲ 1801 ਦੇ ਵਿੱਚ ਇੱਕ ਵੱਡੇ ਦਰਬਾਰ ਵਿੱਚ ਬਾਬਾ ਸਾਹਿਬ ਸਿੰਘ ਬੇਦੀ ਨੇ ਰਣਜੀਤ ਸਿੰਘ ਨੂੰ ਮਹਾਰਾਜਾ ਦੀ ਉਪਾਧੀ ਦਿੱਤੀ ਸੀ। ਦੇਸੀ ਮਹੀਨੇ ਦੇ ਮੁਤਾਬਿਕ ਜਦੋਂ ਦੇਸੀ ਮਹੀਨੇ ਦੀ ਪਹਿਲੀ ਤਰੀਕ ਹੁੰਦੀ ਹੈ ਤਾਂ ਉਦੋਂ ਸੰਗਰਾਂਦ ਦਾ ਦਿਹਾੜਾ ਹੁੰਦਾ ਹੈ। 1699 ਦੇ ਵਿੱਚ ਵੀ ਵੈਸਾਖੀ ਸੀ ਤੇ ਪਹਿਲਾ ਮਹੀਨੇ ਦਾ ਦਿਨ ਸੀ, ਤਾਂ ਇਸੇ ਦਿਨ ਜੋ ਕਿ ਸੰਗਰਾਂਦ ਦਾ ਦਿਹਾੜਾ ਹੁੰਦਾ ਹੈ, ਤਾਂ ਸੰਗਰਾਂਦ ਦੇ ਦਿਹਾੜੇ ਤੇ ਸੰਗਤਾਂ ਗੁਰੂ ਸਾਹਿਬ ਨੂੰ ਮਿਲਣ ਆਉਂਦੀਆਂ ਸਨ ਤੇ ਗੁਰੂ ਸਾਹਿਬ ਹੁਕਮ ਕਰਦੇ ਸਨ। ਤਾਂ ਜਦੋਂ ਸਾਰਾ ਕੁਝ ਗੁਰਬਾਣੀ ਦੇ ਆਲੇ ਦੁਆਲੇ ਹੈ, ਗੁਰਮਤਿ ਮਰਿਆਦਾ ਦੇ ਆਲੇ ਦੁਆਲੇ ਹੈ, ਤਾਂ ਫਿਰ ਅਸੀਂ ਇਸ ਤਿਉਹਾਰ ਨੂੰ ਨੱਚਣ ਟੱਪਣ ਗਾਉਣ ਵਾਲਾ ਕਿਵੇਂ ਬਣਾ ਸਕਦੇ ਹਾਂ? ਜੇਕਰ ਵਾਢੀ ਦੀ ਗੱਲ ਕਰੀਏ ਤਾਂ ਵਾਢੀ ਕਰਕੇ ਜੋ ਨੱਚਣਾ ਟੱਪਣਾ ਗਾਉਣਾ, ਇਸ ਨੂੰ ਅਸੀਂ ਇਸ ਵੈਸਾਖ ਦੇ ਮਹੀਨੇ ਜਾਂ ਫਿਰ ਗੁਰੂ ਸਾਹਿਬਾਂ ਦੇ ਖਾਲਸਾ ਸਥਾਪਨਾ ਦਿਵਸ ਨਾਲ ਕਿਵੇਂ ਜੋੜੀਏ? ਗੁਰੂ ਪਿਆਰੀ ਸਾਧ ਸੰਗਤ ਜੀਓ, ਮਾਫ ਕਰਨਾ, ਵੈਸਾਖੀ ਦਾ ਦਿਹਾੜਾ ਇੱਕ ਵੈਸਾਖ ਭਾਵ ਜਦੋਂ 1 ਤਰੀਕ ਹੁੰਦੀ ਸੀ ਤਾਂ ਗੁਰੂ ਸਾਹਿਬਾਂ ਨੂੰ ਸੰਗਤ ਦਰਸ਼ਨ ਕਰਨ ਆਉਂਦੀ ਸੀ ਅਤੇ ਉਹਨਾਂ ਦੇ ਦਰਸ਼ਨ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਦੀ ਸੀ ਅਤੇ ਗੁਰੂ ਦਾ ਹੁਕਮ ਲੈ ਕੇ ਜਾਂਦੀ ਸੀ। ਤਾਂ ਕਿਤੇ ਵੀ ਗੁਰਬਾਣੀ ਦੇ ਵਿੱਚ ਅਜਿਹਾ ਫਰਮਾਨ ਨਹੀਂ ਆਉਂਦਾ ਕਿ ਸਾਨੂੰ ਨੱਚਣਾ, ਟੱਪਣਾ, ਗਾਉਣਾ ਚਾਹੀਦਾ ਹੈ। ਜਿਸ ਤਰ੍ਹਾਂ ਕਿ ਗੁਰਬਾਣੀ ਫਰਮਾਨ ਕਰਦੀ ਹੈ, ਨੱਚਣ ਕੁੱਦਣ ਮਨ ਕਾ ਚਾਉ, ਜਿਨ ਮਨ ਭਾਉ ਤਿਨਾ ਮਨ ਭਾਉ। ਇਹ ਮਨ ਦਾ ਚਾਅ ਹੋ ਸਕਦਾ ਹੈ। ਜੇਕਰ ਤੁਹਾਡੇ ਅੰਦਰ ਗੁਰੂ ਪ੍ਰਤੀ ਪਿਆਰ, ਸ਼ਰਧਾ ਤੇ ਸੇਵਾ ਭਾਵਨਾ ਹੈ ਤਾਂ ਤਾਂ ਹੀ ਤੁਹਾਨੂੰ ਗੁਰੂ ਭਾਏਗਾ ਅਤੇ ਗੁਰੂ ਨੂੰ ਵੀ ਤਾਂ ਹੀ ਚੰਗਾ ਲੱਗੇਗਾ। ਜੇਕਰ ਅਸੀਂ ਫਸਲ ਦੀ ਵਾਢੀ ਕਰਦੇ ਹਾਂ, ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ, ਫਿਰ ਸਹੀ ਗੱਲ ਹੈ। ਜੇਕਰ ਅਸੀਂ ਵਿਸਾਖ ਦੇ ਮਹੀਨੇ ਨੂੰ ਜਾਂ ਫਿਰ ਖਾਲਸਾ ਪੰਥ ਦੇ ਸਥਾਪਨਾ ਦਿਵਸ ਨੂੰ ਨੱਚਣ, ਟੱਪਣ, ਗਾਉਣ ਦੇ ਨਾਲ ਜੋੜਾਂਗੇ ਤਾਂ ਫਿਰ ਅਸੀਂ ਗੁਰੂ ਸਾਹਿਬਾਂ ਦੇ ਦੇਣਦਾਰ ਹੋਵਾਂਗੇ। ਸੋ ਅੱਜ ਦੇ ਰਾਜਸੀ ਲੀਡਰਾਂ ਨੇ ਵੀ ਰਾਜ ਭਾਗ ਲਈ ਵਿਸਾਖੀ ਦੇ ਪਵਿੱਤਰ ਅਤੇ ਧਾਰਮਿਕ ਮੇਲੇ ਨੂੰ ਸਿਆਸੀ ਰੰਗ ਵਿੱਚ ਰੰਗ ਦਿੱਤਾ ਹੈ। ਹੁਣ ਇਹਨਾਂ ਮੇਲਿਆਂ ਤੇ ਇਕੱਠ ਹੁੰਦਾ ਹੈ, ਬਹੁਤ ਹੁੰਦਾ ਹੈ, ਪਰ ਇਸ ਇਕੱਠ ਨੂੰ ਰਾਜ ਸ਼ਕਤੀ ਮਨ ਪਰਚਾਵੇ ਦੇ ਲਈ ਜ਼ਿਆਦਾ ਵਰਤਿਆ ਜਾਂਦਾ ਹੈ। ਇਤਿਹਾਸ ਸੁਣਾਉਂਦਿਆਂ ਕਈ ਤਰੁੱਟੀਆਂ ਰਹਿ ਗਈਆਂ ਹੋਣਗੀਆਂ, ਗੁਰੂ ਤੇ ਸੰਗਤ ਬਖਸ਼ਣਯੋਗ ਹੈ। ਤੁਹਾਡੀ ਇਸ ਪੋਸਟ ਬਾਰੇ ਕੀ ਰਾਏ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। ਰਸਨਾ ਨੂੰ ਪਵਿੱਤਰ ਕਰੋ, ਫਤਿਹ ਦੀ ਸਾਂਝ ਫਤਿਹ ਦੇ ਨਾਲ ਕਰੋ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।